ਇਹਦੇ ਨਾਲ ਹੀ ਅਗਲੀ ਰੀਲ ਆਪਣੀ ਫੇਰ ਆ ਗਈ ਆ, ਹਨਾ, ਕਿਉਂਕਿ ਰੀਲਾਂ ਮੈਂ ਇਕੱਠੀਆਂ ਤਿਆਰ ਕਰ ਲਈਆਂ ਸੀਗੀਆਂ ਤੇ ਹੌਲੀ ਹੌਲੀ ਮੈਂ ਅਪਡੇਟ ਕਰੀ ਜਾਂਦਾ ਤੁਹਾਨੂੰ। ਜਿਹੜੇ ਮੇਰੇ ਵੀਰਾਂ ਦੇ ਪੇਪਰ ਭਰੇ ਗਏ ਆ, ਨੂਲੇ ਉਸ ਤੇ ਹੁਣ ਜਦੋਂ ਨਿਕਲਣਗੇ ਪੇਪਰ ਕਲੈਕ ਹੋਣਗੇ, ਪੇਪਰ ਉਹੀ ਕਲੈਕ ਹੋਣੇ ਆ ਜਿਹੜੇ ਸਹੀ ਫਾਈਲਾਂ ਤਿਆਰ ਹੋਈਆਂ। ਤੇ ਹੁਣ ਝੂਠੀਆਂ ਅਰਜ਼ੀਆਂ ਤੋਂ ਵੀ ਬਚ ਜਾਓ ਮੇਰੇ ਬਾਈ। ਪੇਪਰ ਜਿਹੜੇ ਕਲੈਕ ਹੋਣਗੇ, ਪੇਪਰ ਕਲੈਕ ਹੋ ਗਏ, ਨੂਲੇ ਉਸ ਤੇ ਨਿਕਲੇ ਆਉਣਗੇ। ਨੂਲੇ ਉਸ ਤੇ ਸਾਰੀ ਛਾਣਾ ਲੱਗਣ ਤੋਂ ਬਾਅਦ ਨਿਕਲਣਗੇ ਤੇ ਜਿਹੜੇ ਨੂਲੇ ਉਸ ਤੇ ਨਿਕਲਣਗੇ, ਹਨਾ, ਜਦੋਂ ਅੰਬੈਸੀ ਦੇ ਵਿੱਚ, ਅੰਬੈਸੀ ਆਪਣੇ ਇੰਡੀਆ ਦੀ ਜਿਹੜੀ ਵੀ ਕੰਟਰੀ ਤੁਹਾਡੀ ਐਮਬੈਸੀ ਆ, ਇਹਨਾਂ ਨੇ ਦੱਸਿਆ ਵੀ ਵੀਜ਼ਾ ਜਾਰੀ ਕਰਨ ਯੋਗ ਦੇ ਯੋਗ ਹੋਣ ਤੋਂ ਪਹਿਲਾਂ 7 ਦਿਨਾਂ ਦੇ ਅੰਦਰ ਤੁਸੀਂ ਕਲੈਰੀਫਿਕੇਸ਼ਨ ਦੇਣੀ ਆ। ਮਤਲਬ ਅੰਬੈਸੀ ਦੇ ਵਿੱਚ ਫਾਈਲ ਜਮ੍ਹਾਂ ਹੋ ਗਈ ਤੇ ਅੰਬੈਸੀ ਨੇ ਤੁਹਾਨੂੰ ਮੇਲ ਕਰਨੀ ਹੈ, ਮਾਲਕ ਨੂੰ ਮੇਲ ਕਰਨੀ ਹੈ, ਪਿਕ ਕਰਨੀ ਹੈ ਵੀ ਆਹ ਬੰਦਾ ਤੁਹਾਡਾ ਹੀ ਆ। ਲਾਸਟ ਤੇ ਜਾ ਕੇ ਐਮਬੈਸੀ ਨੇ ਫੇਰ ਫਾਨਾ ਫਸਾਤਾ ਵੀ ਆਹ ਬੰਦਾ ਤੁਹਾਡਾ ਹੀ ਹੈ। ਜੇ ਤੁਸੀਂ ਕਹਿਤਾ ਵੀ ਹਾਂ, ਮਾਲਕ ਨੇ ਕਿਹਾ ਵੀ ਹਾਂ ਬੰਦਾ ਮੇਰਾ, ਫੇਰ ਵੀਜ਼ਾ ਲੱਗੂਗਾ, ਨਹੀਂ ਅੰਬੈਸੀ ਦੇ ਵਿੱਚੋਂ ਹੀ ਫਾਈਲ ਤੁਹਾਡੀ ਬਰੰਗ ਚਿੱਠੀ ਵਾਂਗੂ ਵਾਪਸ ਆ ਜਾਣੀ ਹੈ। ਲਾਸਟ ਦੇ ਅੰਬੈਸੀ ਦੇ ਵਿੱਚ ਵੀ ਇਹਨਾਂ ਨੇ ਪੰਗਾ ਪਾਤਾ ਇਸ ਵਾਰ ਨਵੀਂ ਪਾਲਿਸੀ ਦੇ ਵਿੱਚ। So best of luck, thank you.